ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਬਾਗੀ ਧੜੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ, ਜੋ ਮੌਜੂਦਾ ਪ੍ਰਧਾਨ ਨੇ Shiromani Akali Dal ਦੇ, ਉਹਨਾਂ ਦੇ ਖਿਲਾਫ ਇੱਕ ਚਾਲ ਖੇਡ ਦਿੱਤੀ ਹੈ ਅਤੇ ਉਸ ਚਾਲ ਦੇ ਵਿੱਚ ਕਾਮਯਾਬ ਵੀ ਹੋ ਰਹੇ ਨੇ। ਦੱਸ ਦਿੰਦੇ ਹਾਂ ਕਿ ਖਾਸਮ ਖਾਸ ਮੰਨਿਆ ਜਾਂਦਾ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਇੱਕ ਐਕਸ ਐਮਐਲਏ, ਜੋ ਖਾਸ ਕਰਕੇ ਉਹ ਗੱਲ ਮੰਨਦਾ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ, ਉਸ ਨੂੰ ਪੱਟਣ ਦੇ ਵਿੱਚ ਕਾਮਯਾਬ ਹੋ ਗਈ ਹੈ Shiromani Akali Dal ਸੁਧਾਰ ਲਹਿਰ ਵਾਲੀ ਪਾਰਟੀ। ਦੱਸ ਦਈਏ ਕਿ ਇਹਨਾਂ ਦਿਨਾਂ ਦੇ ਵਿੱਚ ਜਦੋਜਹਿਦ ਹੋ ਰਹੀ ਹੈ Shiromani Akali Dal ਦੇ ਦੋਨਾਂ ਧੜਿਆਂ ਦੇ ਵਿੱਚ। ਇੱਕ ਧੜੇ ਨੂੰ ਬਾਗੀ ਧੜਾ ਗਿਆ ਕਿਹਾ ਗਿਆ ਹੈ, ਜਿਸ ਨੂੰ ਉਸ ਦਾ ਨਾਮ ਹੁਣ ਬਦਲ ਕੇ ਬਾਗੀ ਧੜੇ ਰੱਖ ਦਿੱਤਾ ਹੈ Shiromani Akali Dal ਸੁਧਾਰ ਲਹਿਰ, ਜਿਸ ਦੇ ਕਨਵੀਨਰ ਬਣੇ ਨੇ ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ। ਅਤੇ ਜੋ ਸਾਰਾ ਪ੍ਰੈਜ਼ੀਡੀਅਮ ਜਿਹੜਾ ਪੰਦਰਾਂ ਤਰੀਕ ਨੂੰ ਜਿਹੜਾ ਤਿਆਰ ਕੀਤਾ ਗਿਆ ਸੀ ਚੰਡੀਗੜ੍ਹ ਵਿਖੇ Shiromani Akali Dal ਦੇ ਮੇਨ ਜਾਂ ਕਹਿ ਦਈਏ ਮੁੱਖ ਦਫ਼ਤਰ ਦੇ ਵਿੱਚ, ਉਸ ਪ੍ਰੈਜ਼ੀਡੀਅਮ ਤੇ ਚਰਚਾ ਕੀਤਾ ਗਿਆ ਕਿ ਇਸ ਨੂੰ ਕੀ ਅਹੁਦਾ ਦੇਣਾ ਹੈ ਅਤੇ ਕਿਵੇਂ ਅੱਗੇ ਵਿਉਂਤਬੰਦੀ ਬਣਾਉਣੀ ਹੈ, ਅੱਗੇ ਕਿਸ ਤਰ੍ਹਾਂ ਸਲਾਹ ਮਸ਼ਵਰੇ ਦੇ ਨਾਲ ਚੱਲਣਾ ਹੈ, ਇਸ ਬਾਰੇ ਵੀ ਹਾਲੇ ਚਰਚਾ ਚੱਲ ਰਹੀ ਹੈ ਬਾਗੀ ਧੜੇ ਦੇ ਵਿੱਚ, ਜਿਸ ਦਾ ਨਾਮ ਹੁਣ ਲਿਖ ਦਿੱਤਾ ਗਿਆ ਹੈ Shiromani Akali Dal ਸੁਧਾਰ ਲਹਿਰ। ਗੁਰਤਾਪ ਸਿੰਘ ਜਿਹੜੇ ਗੁਰਪ੍ਰਤਾਪ ਸਿੰਘ ਵਡਾਲਾ ਨੇ, ਉਸ ਦੇ ਜਿਹੜੇ ਲਹਿਰ ਦੇ ਮੇਨ ਕਨਵੀਨਰ ਨੇ ਅਤੇ ਗੁਰਪ੍ਰਤਾਪ ਸਿੰਘ ਵਡਾਲਾ ਹੁਣ ਸ਼ਤਰੰਜ ਵਾਂਗੂ ਚਾਲਾਂ ਖੇਡ ਰਿਹਾ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ, ਜੋ ਮੌਜੂਦਾ ਪ੍ਰਧਾਨ ਨੇ। ਦੱਸ ਦਈਏ ਕਿ ਖਾਸਮ ਖਾਸ ਨੇ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਅਤੇ ਦੋ ਵਾਰ ਉਹ ਐਮਐਲਏ ਵੀ ਰਹਿ ਚੁੱਕੇ ਨੇ Shiromani Akali Dal ਵੱਲੋਂ, ਅਤੇ ਉਹਨਾਂ ਨੂੰ ਪੱਟ ਲਿਆ ਹੈ ਗੁਰਦਾ ਗੁਰਪ੍ਰਤਾਪ ਸਿੰਘ ਵਡਾਲਾ, ਜੋ ਨਵੇਂ Shiromani Akali Dal ਦੇ ਬਾਗੀ ਧੜੇ ਦੇ ਕਨਵੀਨਰ ਬਣੇ ਨੇ। ਦੱਸ ਦਿੰਦੇ ਹਾਂ ਕਿ ਉਸ ਦਾ ਨਾਮ ਹੈ ਬਲਦੇਵ ਸਿੰਘ ਖਹਿਰਾ। ਬਲਦੇਵ ਸਿੰਘ ਖਹਿਰਾ ਜੋ ਖਾਸਮ ਖਾਸ ਮੰਨੇ ਜਾਂਦੇ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਸਾਥੀ, ਅਤੇ ਕਾਫੀ ਲੰਮਾ ਸਮਾਂ ਉਹਨਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਸਪੈਂਡ ਕੀਤਾ। ਮੈਂ ਗੱਲ ਕਰ ਰਿਹਾ ਹਾਂ ਬਲਦੇਵ ਸਿੰਘ ਖਹਿਰਾ ਦੀ, ਅਤੇ ਗਲਦੇ ਬਲਦੇਵ ਸਿੰਘ ਖਹਿਰਾ ਜਿਹੜੇ ਨੇ ਉਹਨਾਂ ਨੂੰ ਹੁਣ ਪੱਟ ਲਿਆ ਹੈ ਗੁਰਪ੍ਰਤਾਪ ਸਿੰਘ ਵਡਾਲਾ, ਜਿਹੜੇ ਹੁਣ ਬਾਗੀ ਧੜੇ ਵੱਲੋਂ ਚੰਡੀਗੜ੍ਹ ਵਿਖੇ ਪਹਿਲਾਂ ਜਿਹੜੀ ਥੋੜ੍ਹੇ ਦਿਨ ਮੀਟਿੰਗ ਹੋਈ ਸੀ ਕਨਵੀਨਰ ਬਣੇ ਸੀ, ਜਿਹੜਾ ਸਾਰਾ ਪ੍ਰੈਜ਼ੀਡੀਅਮ ਤਿਆਰ ਕੀਤਾ ਸੀ, ਉਸ ਨੇ ਬਲਦੇਵ ਸਿੰਘ ਖਹਿਰਾ ਨੂੰ ਪੱਟ ਲਿਆ ਹੈ ਅਤੇ ਇੱਕ ਦੋ ਦਿਨਾਂ ਦੇ ਵਿੱਚ ਰਸਮੀ ਰੀਤੀ ਰਿਵਾਜ ਦੇ ਅਨੁਸਾਰ ਜਿਹੜਾ ਬਲਦੇਵ ਸਿੰਘ ਖਹਿਰਾ ਹੈ, ਉਹ ਹੁਣ ਬਾਗੀ ਧੜੇ ਯਾਨੀ ਕਿ Shiromani Akali Dal ਸੁਧਾਰ ਲਹਿਰ ਦੇ ਵਿੱਚ ਸ਼ਾਮਲ ਹੋ ਜਾਣਗੇ। ਇਸ ਨੂੰ ਲੈ ਕੇ ਬੜਾ ਵੱਡਾ ਝਟਕਾ ਲੱਗੇਗਾ ਸਰਦਾਰ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਨੂੰ, ਕਿਉਂਕਿ ਇੱਕ ਇੱਕ ਕਰਕੇ ਦੂਸਰੇ ਪਾਸੇ ਇਹੀ ਬਾਗੀ ਧੜਾ ਹੁਣ ਰਾਬਤਾ ਕਾਇਮ ਕਰ ਰਿਹਾ ਹੈ ਭਾਈ ਸਰਬਜੀਤ ਸਿੰਘ ਖਾਲਸਾ, ਜੋ ਲੋਕ ਸਭਾ ਦੀ ਸੀਟ ਜਿੱਤੇ ਨੇ ਹਲਕਾ ਫਰੀਦਕੋਟ ਤੋਂ, ਕਿਉਂਕਿ ਨਵੀਂ Shiromani Akali Dal ਬਣਾਉਣ ਦੀਆਂ ਚਰਚਾਵਾਂ ਜਿਹੜੀਆਂ ਨੇ ਉਹ ਪੰਜਾਬ ਦੇ ਸੱਥਾਂ ਵਿੱਚ ਜਾਂ ਕਹਿ ਦਈਏ ਪੰਜਾਬ ਦੇ ਖੁੰਢਾਂ ਦੇ ਵਿੱਚ ਹੋਣ ਲੱਗ ਪਈਆਂ ਨੇ। ਧੰਨਵਾਦ। ਕਿੰਨੇ ਮਿੰਟ ਦੀ ਬਣੀ?